ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਮੇਰੇ ਲੱਗੀਆਂ ਹੋਈਆਂ ਐਨਕਾਂ ਦੇਖ ਕੇ ਵੀ ਇਹ ਅੰਦਾਜ਼ਾ ਨਹੀਂ ਲਾ ਲੈਣਾ ਚਾਹੀਦਾ ਕਿ ਮੈਂ ਤੇ ਭਗਵੰਤ ਮਾਨ ਸਾਹਿਬ ਬਠਿੰਡੇ ਦੇ ਵਿੱਚ ਇਕੱਠੇ ਸੀ, ਜਦੋਂ ਅੱਖ ਦੇ ਵਿੱਚ ਕੋਈ ਇਨਫੈਕਸ਼ਨ ਹੋਇਆ, ਉਸ ਕਰਕੇ ਐਨਕਾਂ ਲਾਉਣੀਆਂ ਪਈਆਂ ਨੇ। ਇਨਫੈਕਸ਼ਨ ਜ਼ਰੂਰ ਹੈ ਮੇਰੀ ਅੱਖ ਦੇ ਵਿੱਚ ਵੀ, ਲੇਕਿਨ ਇਸ ਨੂੰ ਭਗਵੰਤ ਮਾਨ ਦੇ ਨਾਲ ਜੋੜ ਕੇ ਨਾ ਦੇਖਿਆ ਜਾਵੇ ਤੇ ਇਹ ਵੀ ਨਿਸ਼ਕਰਸ਼ ਨਾ ਕੱਢਿਆ ਜਾਵੇ ਕਿ ਅਸੀਂ ਕਿਉਂਕਿ ਕੁਝ ਗੱਲਾਂ ਜੋ ਕਹਿ ਰਹੇ ਹਾਂ ਸ਼ਾਇਦ ਉਹ ਸਰਕਾਰ ਦਾ ਜਿਹੜਾ ਪੱਖ ਹੈ ਉਹ ਰੱਖਦੀਆਂ ਹੋਣ, ਕਿ ਅਸੀਂ ਸਰਕਾਰੀ ਧਿਰ ਦੇ ਵਜੋਂ ਕੋਈ ਗੱਲ ਕਰ ਰਹੇ ਹਾਂ। ਇਹ ਕਹਿਣ ਦੀ ਲੋੜ ਇਸ ਲਈ ਪਈ ਕਿਉਂਕਿ ਅੱਜ ਕੱਲ੍ਹ ਜੋ ਪੱਤਰਕਾਰਤਾ ਹੋ ਰਹੀ ਹੈ ਉਹ ਦੋ ਧੜਿਆਂ ਦੇ ਵਿੱਚ ਹੀ ਵੰਡੀ ਹੋਈ ਹੈ। ਜਾਂ ਤੁਸੀਂ ਸਰਕਾਰ ਦਾ ਪੱਖ ਪੂਰਦੇ ਹੋ ਜਾਂ ਤੁਸੀਂ ਸਰਕਾਰ ਦੇ ਵਿਰੋਧ ਵਿੱਚ ਖੜ੍ਹੇ ਹੋ। ਮੁੱਦਾ ਕੀ ਹੈ, ਗੱਲ ਕੀ ਹੈ, ਸੱਚਾਈ ਕੀ ਹੈ, ਇਸ ਦੇ ਬਾਰੇ ਗੱਲ ਬਹੁਤ ਘੱਟ ਹੋ ਰਹੀ ਹੈ। ਪਿਛਲੇ ਲਗਭਗ ਇੱਕ ਹਫ਼ਤੇ ਤੋਂ ਪੰਜਾਬ ਦੇ ਵਿੱਚ ਕਾਫੀ ਹਲਚਲ ਹੈ। ਇਹ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨਾ ਚਾਹੁੰਦੀ ਹੈ। ਉਸ ਨੂੰ ਇਹ ਲੱਗਦਾ ਹੈ ਕਿ ਬਹੁਤ ਹੋ ਗਿਆ, ਹੁਣ ਉਸ ਨੂੰ ਕੁਛ ਨਾ ਕੁਛ ਕੰਮ ਕਰਕੇ ਦਿਖਾਉਣਾ ਪਏਗਾ, ਤਾਂ ਹੀ ਪੰਜਾਬ ਦੇ ਲੋਕ ਉਸ ਦਾ ਸਾਥ ਨਿਭਾਉਣਗੇ, ਨਹੀਂ ਤਾਂ ਕੋਈ ਵੱਡੀ ਗੱਲ ਨਹੀਂ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਉਹ ਬੁਰੀ ਤਰ੍ਹਾਂ ਹਾਰ ਦਾ ਮੂੰਹ ਦੇਖ ਸਕਦੀ ਹੈ। ਇਸ ਚੀਜ਼ ਦੇ ਚਲਦਿਆਂ ਹੀ ਖਾਸ ਕਰ ਦਿੱਲੀ ਦੇ ਵਿੱਚ ਹੋਈ ਹਾਰ ਤੋਂ ਬਾਅਦ ਸਰਕਾਰ ਐਕਸ਼ਨ ਮੋਡ ਦੇ ਵਿੱਚ ਦਿਖ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਤਹਿਸੀਲਦਾਰ ਜਿਹੜੇ ਨੇ, ਨਾਇਬ ਤਹਿਸੀਲਦਾਰ ਨੇ, ਉਹਨਾਂ ਨੇ ਹੜਤਾਲ ਕਰ ਦਿੱਤੀ। ਹੜਤਾਲ ਖੈਰ ਹੁਣ ਤਾਂ ਜਦੋਂ ਅੱਜ ਅਸੀਂ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਵਾਪਸ ਵੀ ਹੋ ਚੁੱਕੀ ਹੈ, ਲੇਕਿਨ ਇਹ ਮੁੱਦਾ ਬਹੁਤ ਵੱਡਾ ਮੁੱਦਾ ਬਣਿਆ। ਹੜਤਾਲ ਹੋਈ, ਰਜਿਸਟਰੀਆਂ ਬੰਦ ਹੋ ਗਈਆਂ। ਉਸ ਦੇ ਉੱਪਰ ਜੋ ਪ੍ਰਤੀਕਿਰਿਆ ਆਈ, ਜੋ ਪੱਤਰਕਾਰਾਂ ਵੱਲੋਂ ਕਿਹਾ ਗਿਆ ਜਾਂ ਜੋ ਸੋਸ਼ਲ ਮੀਡੀਆ ਦੇ ਵਿੱਚ ਚੱਲਿਆ, ਉਸ ਦੇ ਵਿੱਚ ਜ਼ਿਆਦਾਤਰ ਲੋਕ ਇਹ ਕਹਿੰਦੇ ਦਿਖਾਈ ਦਿੱਤੇ ਕਿ ਸਰਕਾਰ ਤਾਨਾਸ਼ਾਹ ਬਣ ਗਈ ਹੈ, ਆਟੋਕਰੈਟ ਬਣ ਗਈ ਹੈ, ਸਰਕਾਰ ਧੱਕਾ ਕਰ ਰਹੀ ਹੈ। ਇੰਨੇ ਵੱਡੇ ਪੱਧਰ ਤੇ ਬਦਲੀਆਂ ਜੋ ਕੀਤੀਆਂ ਗਈਆਂ ਨੇ, ਦੋ ਦੋ ਸੌ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਇੱਕ ਕੋਨੇ ਤੋਂ ਦੂਸਰੇ ਕੋਨੇ ਜੋ ਬਦਲੀ ਕੀਤੀ ਗਈ ਹੈ, ਉਸ ਨੂੰ ਵੀ ਇਸੇ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਚੱਕਿਆ ਗਿਆ ਕਦਮ ਦੱਸਿਆ ਗਿਆ। ਲੇਕਿਨ ਮੁੱਦਾ ਜੋ ਹੈ ਉਸ ਨੂੰ ਚੰਗੀ ਤਰ੍ਹਾਂ ਕਿਸੇ ਨੇ ਨਹੀਂ ਵਿਚਾਰਿਆ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਇਹ ਤਹਿਸੀਲਦਾਰ ਜਾਂ ਪਟਵਾਰੀ ਜਾਂ ਮਾਲ ਮਹਿਕਮਾ ਜਿਸ ਨੂੰ ਕਿਹਾ ਜਾਂਦਾ ਹੈ, ਇਸ ਦੀ ਇਹ ਕਿੰਨਵੀਂ ਹੜਤਾਲ ਸੀ ਪਿਛਲੇ ਤਿੰਨਾਂ ਵਰਿਆਂ ਦੇ ਵਿੱਚ, ਇਸ ਦੇ ਉੱਪਰ ਇੱਕ ਵਾਰ ਵੀ ਕਿਸੇ ਨੇ ਕੋਈ ਚਰਚਾ ਨਹੀਂ ਕੀਤੀ। ਕਦੇ ਕਿਸੇ ਪਟਵਾਰੀ ਨੂੰ ਫੜਿਆ ਜਾਂਦਾ ਹੈ, ਕਦੇ ਕਿਸੇ ਤਹਿਸੀਲਦਾਰ ਨੂੰ ਜਾਂ ਕਾਨੂੰਗੋ ਨੂੰ ਰਿਸ਼ਵਤ ਲੈਂਦੇ ਫੜਿਆ ਜਾਂਦਾ ਹੈ ਵਿਜੀਲੈਂਸ ਵਿਭਾਗ ਵੱਲੋਂ ਜਾਂ ਪੁਲਿਸ ਵੱਲੋਂ, ਨਾਲ ਦੀ ਨਾਲ ਇਹ ਪੂਰਾ ਮਹਿਕਮਾ ਹੜਤਾਲ ਤੇ ਚਲਿਆ ਜਾਂਦਾ ਹੈ, ਕੰਮ ਬੰਦ ਕਰ ਦਿੰਦਾ ਹੈ। ਸਾਰੀਆਂ ਤਹਿਸੀਲਾਂ ਖਾਲੀ ਹੋ ਜਾਂਦੀਆਂ ਨੇ, ਤਾਲੇ ਲੱਗ ਜਾਂਦੇ ਨੇ, ਜਿੰਦਰੇ ਲੱਗ ਜਾਂਦੇ ਨੇ। ਲੋਕ ਧੱਕੇ ਖਾਣ, ਜੋ ਮਰਜ਼ੀ ਕਰਨ, ਇਹਨਾਂ ਨੂੰ ਫਰਕ ਨਹੀਂ ਪੈਂਦਾ। ਐਕਸ਼ਨ ਜਿਹੜਾ ਹੈ ਇਹਨਾਂ ਖਿਲਾਫ ਨਹੀਂ ਹੋਣਾ ਚਾਹੀਦਾ, ਇਹ ਇੱਕੋ ਇੱਕ ਇਹਨਾਂ ਦੀ ਮੰਗ ਹੈ। ਇਹ ਕੁਝ ਵੀ ਕਰਨ, ਜਿੰਨੀ ਮਰਜ਼ੀ ਰਿਸ਼ਵਤ ਲੈਣ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਜਦੋਂ ਵੀ ਕਾਰਵਾਈ ਕੋਈ ਵੀ ਸਰਕਾਰ ਕਰਦੀ ਹੈ, ਇਹ ਨਾਲ ਦੀ ਨਾਲ ਉਸੇ ਟਾਈਮ ਤੇ ਕੰਮ ਛੱਡ ਕੇ ਹੜਤਾਲ ਤੇ ਚਲੇ ਜਾਂਦੇ। ਇਹ ਕਿੰਨਾ ਕੁ ਸਹੀ ਹੈ? ਕਿ ਇਹ ਤਾਨਾਸ਼ਾਹੀ ਰਵੱਈਆ ਨਹੀਂ ਹੈ ਕਿ ਸਾਡੇ ਤੇ ਕਦੇ ਵੀ ਕੋਈ ਐਕਸ਼ਨ ਹੋਵੇ, ਅਸੀਂ ਗਲਤ ਹਾਂ ਜਾਂ ਸਹੀ ਹਾਂ, ਉਸ ਦੀ ਜਾਂਚ ਛੱਡੋ, ਅਸੀਂ ਹੜਤਾਲ ਤੇ ਜਾਵਾਂਗੇ। ਹੁਣ ਵੀ ਇਹੀ ਹੋਇਆ, ਲੁਧਿਆਣੇ ਦੇ ਵਿੱਚ ਇੱਕ ਕਿਸੇ ਐਨ ਆਰ ਆਈ ਦੀ ਜ਼ਮੀਨ ਦੀ ਜਾਅਲੀ ਰਜਿਸਟਰੀ ਹੋਈ, ਉਹ ਬੰਦਾ ਭਾਰਤ ਦੇ ਵਿੱਚ ਮੌਜੂਦ ਵੀ ਨਹੀਂ ਹੈ। ਜਾਅਲੀ ਦਸਤਾਵੇਜ਼ ਤਿਆਰ ਕੀਤੇ ਗਏ, ਜਾਅਲੀ ਆਧਾਰ ਕਾਰਡ ਤਿਆਰ ਕੀਤਾ ਗਿਆ, ਛੇ ਕਰੋੜ ਦੀ ਜਾਇਦਾਦ ਦੀ ਤੀਹ ਲੱਖ ਦੇ ਵਿੱਚ ਰਜਿਸਟਰੀ ਹੋ ਗਈ। ਜੇ ਐਕਸ਼ਨ ਲਿਆ ਗਿਆ ਤਾਂ ਮਾਲ ਮਹਿਕਮਾ ਹੜਤਾਲ ਤੇ ਚਲਿਆ ਗਿਆ। ਜੇ ਸਰਕਾਰ ਨੇ ਉਹਨਾਂ ਨੂੰ ਇਹ ਚੇਤਾਵਨੀ ਦਿੱਤੀ ਕਿ ਤੁਸੀਂ ਜੇ ਕੰਮ ਤੇ ਵਾਪਸ ਨਾ ਆਏ ਤੇ ਅਸੀਂ ਐਕਸ਼ਨ ਲਵਾਂਗੇ, ਤਾਂ ਸਰਕਾਰ ਨੂੰ ਹੀ ਉਲਟਾ ਤਾਨਾਸ਼ਾਹ ਕਹਿ ਦਿੱਤਾ ਗਿਆ। ਇਸ ਮਾਲ ਮਹਿਕਮੇ ਦੇ ਪਟਵਾਰੀ ਜਾਂ ਤਹਿਸੀਲਦਾਰ ਜਾਂ ਕਾਨੂੰਗੋ ਜੋ ਵੀ ਹੜਤਾਲ ਤੇ ਸੀ, ਉਹਨਾਂ ਦੀਆਂ ਐਸੋਸੀਏਸ਼ਨਾਂ ਸੀ, ਉਹਨਾਂ ਵੱਲੋਂ ਚੈਨਲਾਂ ਦੇ ਉੱਤੇ ਬੈਠ ਕੇ ਇਹ ਕਿਹਾ ਗਿਆ ਕਿ ਅਸੀਂ ਵਿਜੀਲੈਂਸ ਦੇ ਅਧਿਕਾਰੀ ਤੇ ਅਸੀਂ ਨੇਤਾਵਾਂ ਦੀ ਜਾਇਦਾਦਾਂ ਜੋ ਉਹਨਾਂ ਵੱਲੋਂ ਬਣਾਈਆਂ ਗਈਆਂ ਨੇ ਉਸ ਦਾ ਪਰਦਾਫਾਸ਼ ਕਰਾਂਗੇ, ਉਸ ਦਾ ਕੱਚਾ ਚਿੱਠਾ ਲੋਕਾਂ ਦੇ ਸਾਹਮਣੇ ਉਜਾਗਰ ਕਰਾਂਗੇ ਜੇ ਸਾਡੇ ਤੇ ਐਕਸ਼ਨ ਲਿਆ ਗਿਆ। ਕੀ ਇਸ ਨੂੰ ਬਲੈਕਮੇਲ ਨਹੀਂ ਕਿਹਾ ਜਾਂਦਾ? ਇਸ ਦੇ ਵਿੱਚ ਜੇ ਤੁਹਾਡੇ ਕੋਲ ਕਿਸੇ ਵੀ ਵਿਜੀਲੈਂਸ ਅਧਿਕਾਰੀ ਦੀ ਜਾਂ ਕਿਸੇ ਵੀ ਪੋਲੀਟੀਸ਼ੀਅਨ ਦੀ, ਕਿਸੇ ਵੀ ਰਾਜਨੇਤਾ ਦੀ ਕੋਈ ਵੀ ਬੇਨਾਮੀ ਪ੍ਰਾਪਰਟੀ ਜਾਂ ਜਾਇਦਾਦ ਦੀ ਜਾਣਕਾਰੀ ਹੈ, ਤਾਂ ਤੁਸੀਂ ਉਡੀਕ ਕਿਉਂ ਕਰ ਰਹੇ ਹੋ? ਜਦੋਂ ਤੁਹਾਡੇ ਤੇ ਕੋਈ ਐਕਸ਼ਨ ਹੁੰਦਾ ਹੈ, ਤੁਸੀਂ ਉਦੋਂ ਹੀ ਇਸ ਦੀ ਗੱਲ ਕਿਉਂ ਕਰਦੇ ਹੋ? ਤੁਸੀਂ ਪਹਿਲਾਂ ਹੀ ਨਸ਼ਰ ਕਿਉਂ ਨਹੀਂ ਕਰਦੇ? ਜਦੋਂ ਇਹ ਜਾਇਦਾਦਾਂ ਦੀਆਂ ਰਜਿਸਟਰੀਆਂ ਤੁਹਾਡੇ ਕੋਲ ਹੋਣ ਆਉਂਦੀਆਂ ਨੇ, ਕੀ ਤੁਸੀਂ ਉਦੋਂ ਨਹੀਂ ਇਹਨਾਂ ਨੂੰ ਉਜਾਗਰ ਕਰ ਸਕਦੇ ਕਿ ਦੇਖੋ ਜੀ ਇਹ ਗੋਰਖ ਧੰਦਾ ਹੋ ਰਿਹਾ? ਕੀ ਤੁਸੀਂ ਉਸ ਟਾਈਮ ਉਹਨਾਂ ਦੀਆਂ ਇਹਨਾਂ ਰਜਿਸਟਰੀਆਂ ਦੇ ਵਿੱਚ, ਇਹਨਾਂ ਦੇ ਸਰਕਾਰੀ ਕੰਮਾਂ ਦੇ ਵਿੱਚ ਖੁਦ ਸ਼ਾਮਿਲ ਨਹੀਂ ਹੁੰਦੇ? ਫਿਰ ਇੱਕ ਦੂਸਰੀ ਗੱਲ ਕਹੀ ਜਾਂਦੀ ਹੈ ਕਿ ਦੇਖੋ ਜੀ ਇਹ ਤਾਂ ਮਜਬੂਰੀ ਦੇ ਵਿੱਚ ਕਰਦੇ ਨੇ, ਕਿਉਂਕਿ ਜਿਹੜਾ ਸਾਰਾ ਸਰਕਾਰੀ ਤੰਤਰ ਦਾ ਖਰਚ ਹੁੰਦਾ ਹੈ, ਕੋਈ ਵੀ ਦੌਰੇ ਹੁੰਦੇ ਨੇ, ਇਹਨਾਂ ਨੂੰ ਚੱਕਣਾ ਪੈਂਦਾ ਹੈ, ਹਿੱਸਾ ਜਿਹੜਾ ਹੈ ਉੱਪਰ ਤੱਕ ਜਾਂਦਾ ਹੈ, ਇਸ ਲਈ ਇਹ ਮਜਬੂਰੀ ਵਸ ਜਿਹੜੇ ਨੇ ਉਹ ਰਿਸ਼ਵਤ ਲੈਂਦੇ ਨੇ।
ਬੜੀ ਹੈਰਾਨੀ ਦੀ ਗੱਲ ਹੈ ਕਿ ਸਾਡੇ ਜਿਹੜੇ ਇਹ ਪੱਤਰਕਾਰ ਇਹ ਸਭ ਕੁਝ ਬੋਲਦੇ ਨੇ ਕਿ ਮਜਬੂਰੀ ਨਾਲ ਰਿਸ਼ਵਤ ਲਈ ਜਾਂਦੀ ਹੈ। ਪਤਾ ਨਹੀਂ ਇਸ ਤਰ੍ਹਾਂ ਦੀ ਕਿਹੜੀ ਮਜਬੂਰੀ ਹੈ ਜਿਹੜੀ ਉਹਨਾਂ ਨੂੰ ਰਿਸ਼ਵਤ ਲੈਣ ਦੇ ਲਈ ਮਜਬੂਰ ਕਰਦੀ ਹੈ। ਕਿ ਜਦੋਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਹੈ, ਉਦੋਂ ਉਹ ਕੰਮ ਛੱਡ ਕੇ ਹੜਤਾਲ ਨਹੀਂ ਕਰ ਸਕਦੇ ਕਿ ਅਸੀਂ ਰਿਸ਼ਵਤ ਨਹੀਂ ਲੈਣੀ ਜੀ? ਉਹ ਜਦੋਂ ਕੋਈ ਐਕਸ਼ਨ ਹੁੰਦਾ ਹੈ ਉਹਨਾਂ ਤੇ, ਕੋਈ ਬੰਦਾ ਫੜਿਆ ਜਾਂਦਾ ਹੈ, ਉਦੋਂ ਹੀ ਹੜਤਾਲ ਕਿਉਂ ਕਰਦੇ ਨੇ? ਉਹ ਇਹ ਨਹੀਂ ਕਹਿੰਦੇ ਕਿ ਅਸੀਂ ਰਿਸ਼ਵਤ ਨਹੀਂ ਲੈਣੀ, ਉਹ ਇਹ ਕਹਿੰਦੇ ਨੇ ਕਿ ਸਾਡੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ। ਜ਼ਮੀਨ ਅਸਮਾਨ ਦਾ ਫਰਕ ਹੈ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ। ਜੇ ਸਰਕਾਰ ਕਿਸੇ ਹੋਏ ਗਲਤ ਕੰਮ ਦੇ ਉੱਪਰ ਕਿਸੇ ਬੰਦੇ ਦੀ ਜਾਇਦਾਦ ਧੋਖੇ ਨਾਲ ਕਿਸੇ ਹੋਰ ਬੰਦੇ ਵੱਲੋਂ ਨਾਮ ਲਵਾ ਲਈ ਜਾਂਦੀ ਹੈ, ਉਸ ਤੇ ਐਕਸ਼ਨ ਲੈਂਦੀ ਹੈ, ਤਾਂ ਕੀ ਇਹ ਸਰਕਾਰ ਦਾ ਕੰਮ ਨਹੀਂ ਹੈ? ਜੇ ਸਰਕਾਰ ਕੰਮ ਨਹੀਂ ਕਰਦੀ, ਫਿਰ ਅਸੀਂ ਉਸ ਦੀ ਆਲੋਚਨਾ ਕਰਦੇ ਹਾਂ ਕਿ ਸਰਕਾਰ ਅੱਖਾਂ ਬੰਦ ਕਰਕੇ ਬੈਠੀ ਹੈ, ਸਰਕਾਰ ਕੰਮ ਨਹੀਂ ਕਰਦੀ, ਜਿਹੜੇ ਆਮ ਲੋਕ ਨੇ ਉਹ ਕਿੱਥੇ ਜਾਣ, ਕਿਹਦੇ ਕੋਲ ਫਰਿਆਦ ਕਰਨ? ਜੇ ਸਰਕਾਰ ਐਕਸ਼ਨ ਲੈਂਦੀ ਹੈ ਤਾਂ ਉਹ ਅਧਿਕਾਰੀ ਹੜਤਾਲ ਤੇ ਚਲੇ ਜਾਂਦੇ ਨੇ। ਜੇ ਹੜਤਾਲ ਕਰਨ ਵਾਲਿਆਂ ਦੇ ਉੱਤੇ ਸਰਕਾਰ ਕੋਈ ਐਕਸ਼ਨ ਲੈਂਦੀ ਹੈ, ਅਸੀਂ ਉਹਨੂੰ ਤਾਨਾਸ਼ਾਹ ਕਰਾਰ ਦਿੰਦੇ ਹਾਂ। ਇਹ ਕਿੱਥੋਂ ਦੀ ਸਿਆਣਪ ਹੈ? ਕੀ ਇਹ ਆਲੋਚਨਾ ਕਰਨੀ ਜਾਇਜ਼ ਹੈ? ਕੀ ਸਾਨੂੰ ਹਫ਼ਤਾ, ਦਸ ਦਿਨ, ਪੰਦਰਾਂ ਦਿਨ ਉਡੀਕਣਾ ਨਹੀਂ ਚਾਹੀਦਾ ਕਿ ਅਸੀਂ ਦੇਖੀਏ ਕਿ ਸਰਕਾਰ ਨੇ ਜੇ ਕੋਈ ਐਕਸ਼ਨ ਲਿਆ ਹੈ, ਕੋਈ ਕਾਰਵਾਈ ਕੀਤੀ ਹੈ, ਉਸ ਦੇ ਨਤੀਜੇ ਜਿਹੜੇ ਨੇ ਉਹ ਕੀ ਨਿਕਲਦੇ ਨੇ? ਫਿਰ ਉਹਨਾਂ ਨਤੀਜਿਆਂ ਦੇ ਉੱਤੇ ਅਸੀਂ ਕੋਈ ਟਿੱਪਣੀ ਕਰੀਏ, ਕੋਈ ਆਲੋਚਨਾ ਕਰੀਏ ਕਿ ਦੇਖੋ ਜੀ, ਇਹ ਕਾਰਵਾਈ ਹੋਈ ਸੀ, ਇਸ ਦੇ ਇਹ ਨਤੀਜੇ ਨਿਕਲੇ ਹਨ, ਇਹ ਨਤੀਜੇ ਗਲਤ ਹਨ, ਬੁਰੇ ਹਨ ਜਾਂ ਚੰਗੇ ਹਨ, ਉਸ ਦੇ ਉੱਪਰ ਅਸੀਂ ਚਰਚਾ ਕਰੀਏ, ਉਸ ਦੇ ਉੱਪਰ ਅਸੀਂ ਬਹਿਸ ਕਰੀਏ। ਕੀ ਅਜਿਹਾ ਨਹੀਂ ਹੋਣਾ ਚਾਹੀਦਾ? ਜਾਂ ਕੀ ਅਸੀਂ ਐਕਸ਼ਨ ਹੁੰਦੇ ਸਾਰ ਹੀ ਅੱਧੇ ਘੰਟੇ ਦੇ ਅੰਦਰ ਅੰਦਰ ਆਪਣੀਆਂ ਜਿਹੜੀਆਂ ਨੇ ਉਹ ਧਿਰਾਂ ਮੰਨ ਲੈਂਦੇ ਹਾਂ ਕਿ ਮੈਂ ਵਿਰੋਧੀ ਧਿਰ ਦੇ ਨਾਲ ਹਾਂ ਜੀ, ਮੈਂ ਸਰਕਾਰ ਦੀ ਆਲੋਚਨਾ ਕਰਨੀ ਹੀ ਕਰਨੀ ਹੈ, ਜਾਂ ਮੈਂ ਸਰਕਾਰ ਦੇ ਨਾਲ ਹਾਂ, ਮੈਂ ਉਹਨਾਂ ਦੇ ਕੰਮ ਦੀ ਤਾਰੀਫ ਕਰਨੀ ਹੀ ਕਰਨੀ ਹੈ ਜੀ, ਚਾਹੇ ਉਹ ਗਲਤ ਵੀ ਕੰਮ ਕਰ ਰਹੇ? ਅਜਿਹੀਆਂ ਧੜੇਬੰਦੀਆਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਿਉਂ ਵੰਡ ਕੇ ਰੱਖਿਆ ਹੈ? ਇੱਕ ਬਹੁਤ ਵੱਡਾ ਸਵਾਲ ਹੈ ਜਿਸ ਦਾ ਜਵਾਬ ਜਿਹੜਾ ਹੈ ਲੋਕਾਂ ਨੂੰ ਮੰਗਣਾ ਚਾਹੀਦਾ ਹੈ ਤੇ ਸਾਨੂੰ ਪੱਤਰਕਾਰਾਂ ਨੂੰ ਦੇਣਾ ਚਾਹੀਦਾ। ਹੁਣ ਦੂਸਰਾ ਮੁੱਦਾ ਆ ਜਾਂਦੇ ਹਾਂ। ਦੂਸਰਾ ਮੁੱਦਾ ਹੈ ਜੀ ਕਿਸਾਨੀ ਅੰਦੋਲਨ ਦਾ। ਕਿਸਾਨਾਂ ਦਾ ਪਹਿਲਾਂ ਹੀ ਪਿਛਲੇ ਲੰਮੇ ਸਮੇਂ ਤੋਂ ਅੰਦੋਲਨ ਚੱਲ ਰਿਹਾ ਹੈ। ਪਹਿਲਾਂ ਆਪਾਂ ਕਹਿੰਦੇ ਹਾਂ ਜੀ ਕਿ ਅੰਦੋਲਨ ਇੱਕ ਪੁਆਇੰਟ ਜ਼ੀਰੋ ਹੋਇਆ, ਦਿੱਲੀ ਦੀਆਂ ਬਰੂਹਾਂ ਤੇ ਉਹ ਅੰਦੋਲਨ ਹੋਇਆ, ਅੰਦੋਲਨ ਕਿਸਾਨ ਜਥੇਬੰਦੀਆਂ ਜਿੱਤ ਗਈਆਂ ਜੀ, ਬਹੁਤ ਕੁਝ ਹੋਇਆ, ਸਾਰੇ ਲੋਕਾਂ ਨੇ ਸਾਥ ਦਿੱਤਾ, ਬਹੁਤ ਵਧੀਆ ਹੋਇਆ। ਉਸ ਤੋਂ ਬਾਅਦ ਫਿਰ ਉਹਨਾਂ ਦੇ ਵਿੱਚ ਆਪਸੀ ਫੁੱਟ ਪੈ ਗਈ, ਸਾਰਿਆਂ ਨੂੰ ਪਤਾ ਹੈ ਕੀ ਕੀ ਹੋਇਆ। ਹੁਣ ਪਿਛਲੇ ਇੱਕ ਸਾਲ ਤੋਂ ਦੋ ਇਹਨਾਂ ਦੀਆਂ ਧਿਰਾਂ ਨੇ, ਉਹ ਦੋ ਬਾਰਡਰਾਂ ਦੇ ਉੱਤੇ ਬੈਠੀਆਂ ਨੇ, ਅੰਦੋਲਨ ਕਰ ਰਹੀਆਂ ਨੇ। ਕੇਂਦਰ ਸਰਕਾਰ ਆ ਕੇ ਉਹਨਾਂ ਨਾਲ ਗੱਲਬਾਤ ਸ਼ੁਰੂ ਕਰ ਚੁੱਕੀ ਹੈ।
ਫਿਰ ਇੱਕ ਹੋਰ ਧੜਾ ਅਲੱਗ ਤੋਂ ਚੰਡੀਗੜ੍ਹ ਮੋਰਚਾ ਲਾਉਣ ਦੀ ਗੱਲ ਕਰਦਾ ਹੈ, ਕਾਲ ਦਿੰਦਾ ਹੈ ਤੇ ਇਸ ਗੱਲ ਨੂੰ ਸਪਸ਼ਟ ਕਰਦਾ ਹੈ ਕਿ ਮੋਰਚਾ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਲਾਉਣਾ ਹੈ, ਕੇਂਦਰ ਸਰਕਾਰ ਦੇ ਖਿਲਾਫ ਨਹੀਂ। ਜੇ ਇੱਕ ਧਿਰ ਪਹਿਲਾਂ ਕੇਂਦਰ ਸਰਕਾਰ ਦੇ ਖਿਲਾਫ ਕੋਈ ਅੰਦੋਲਨ ਛੇੜ ਕੇ ਬੈਠੀ ਹੈ, ਕੀ ਤੁਹਾਡਾ ਇਹ ਇੰਨਾ ਜ਼ਰੂਰੀ ਮੁੱਦਾ ਹੈ ਕਿ ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਪੈਰਲਲ ਅੰਦੋਲਨ ਖੜ੍ਹਾ ਕਰੋ? ਇਹਦੇ ਵਿੱਚ ਕਿਹੜੇ ਕਿਸਾਨਾਂ ਦਾ ਹਿੱਤ ਹੈ? ਕੀ ਤੁਸੀਂ ਉਡੀਕ ਨਹੀਂ ਕਰ ਸਕਦੇ ਕਿ ਪਹਿਲਾਂ ਇੱਕ ਅੰਦੋਲਨ ਖਤਮ ਹੋ ਜਾਏ, ਕੇਂਦਰ ਸਰਕਾਰ ਦੇ ਖਿਲਾਫ ਜੋ ਤੁਸੀਂ ਲੜਾਈ ਛੇੜੀ ਹੈ ਉਸ ਨੂੰ ਕਿਸੇ ਨਤੀਜੇ ਦੇ ਉੱਪਰ ਪਹੁੰਚਾਇਆ ਜਾਏ? ਇਕੱਠੇ ਹੋ ਕੇ ਨਹੀਂ ਪਹੁੰਚਾਉਣਾ, ਉਹਦਾ ਇੰਤਜ਼ਾਰ ਤਾਂ ਕਰ ਸਕਦੇ ਹੋ ਕਿ ਪਹਿਲਾਂ ਉਹ ਖਤਮ ਹੋ ਜਾਏ, ਫਿਰ ਅਸੀਂ ਆਪਣਾ ਨਵਾਂ ਸੰਘਰਸ਼ ਵਿੱਢਾਂਗੇ। ਤੁਸੀਂ ਇੱਕ ਚੱਲਦੇ ਹੋਏ ਸੰਘਰਸ਼ ਦੇ ਵਿੱਚ ਇੱਕ ਨਵਾਂ ਸੰਘਰਸ਼, ਇੱਕ ਉਸਦੇ ਪੈਰਲਲ ਸੰਘਰਸ਼ ਜਿਹੜਾ ਹੈ ਉਹ ਖੜ੍ਹਾ ਕਰਨਾ ਚਾਹੁੰਦੇ ਹੋ। ਇਸ ਦੇ ਵਿੱਚ ਕਿਸ ਦਾ ਫਾਇਦਾ ਹੈ? ਇਹ ਸਵਾਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਦੇਣਾ ਚਾਹੀਦਾ। ਚਲੋ ਖੈਰ, ਕੁਝ ਵੀ ਹੋਇਆ, ਐਲਾਨ ਹੋ ਗਿਆ, ਸਰਕਾਰ ਨੇ ਮੀਟਿੰਗ ਸੱਦ ਲਈ। ਮੀਟਿੰਗ ਦੇ ਵਿੱਚ ਚਰਚਾ ਹੋ ਰਹੀ ਹੈ, ਇੱਕ ਇੱਕ ਮੰਗ ਉੱਪਰ ਚਰਚਾ ਹੋ ਰਹੀ ਹੈ, ਅੱਠ ਨੌ ਮੰਗਾਂ ਦੇ ਉੱਪਰ ਚਰਚਾ ਹੋ ਗਈ ਤੇ ਮੋਰਚੇ ਬਾਰੇ ਪੁੱਛਿਆ ਜਾਂਦਾ ਹੈ ਤਾਂ ਤੁਸੀਂ ਕਹਿੰਦੇ ਹੋ ਨਹੀਂ ਜੀ, ਮੋਰਚਾ ਚੱਲੇਗਾ, ਉਹ ਅਸੀਂ ਬਹੁਤ ਪਹਿਲਾਂ ਦਾ ਐਲਾਨਾ ਹੋਇਆ ਹੈ, ਇਸ ਲਈ ਅਸੀਂ ਉਹ ਵਾਪਸ ਨਹੀਂ ਲੈਣਾ। ਜੇ ਸਰਕਾਰ ਇਹ ਕਹਿ ਕੇ ਉੱਠ ਜਾਂਦੀ ਹੈ ਕਿ ਠੀਕ ਹੈ ਜੀ, ਤੁਸੀਂ ਫਿਰ ਮੋਰਚਾ ਹੀ ਲਾ ਲਓ, ਜੇ ਤੁਸੀਂ ਉਹ ਪ੍ਰੋਗਰਾਮ ਨਹੀਂ ਬਦਲ ਸਕਦੇ ਫਿਰ ਗੱਲਬਾਤ ਨਾ ਕਰੋ, ਫਿਰ ਮੋਰਚਾ ਲਾਓ, ਉਸ ਤੋਂ ਬਾਅਦ ਦੇਖਦੇ ਹਾਂ। ਉਸ ਨੂੰ ਅਸੀਂ ਇਹ ਰੰਗਤ ਦਿੰਨੇ ਆ ਕਿ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦੀ ਵਿਰੋਧੀ ਹੋ ਗਈ, ਸਾਰੇ ਕਿਸਾਨਾਂ ਦੀ ਵਿਰੋਧੀ ਹੋ ਗਈ ਹੈ। ਜੇ ਤੁਹਾਨੂੰ ਰੋਕਿਆ ਜਾਂਦਾ ਹੈ, ਚੰਡੀਗੜ੍ਹ ਦੇ ਨੇੜੇ ਵੀ ਪਹੁੰਚਣ ਨਹੀਂ ਦਿੱਤਾ ਜਾਂਦਾ, ਤੁਹਾਡੀ ਉਹ ਮੋਰਚੇ ਦੀ ਕਾਲ ਫੇਲ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਬਿਆਨ, ਜਿਸ ਤਰ੍ਹਾਂ ਦੀਆਂ ਟਿੱਪਣੀਆਂ ਆ ਰਹੀਆਂ ਨੇ, ਉਹ ਵੀ ਬੜੀਆਂ ਹੈਰਾਨੀਜਨਕ ਨੇ। ਅੱਜ ਹੀ ਮੈਂ ਸਵੇਰੇ ਸੁਣ ਰਿਹਾ ਸੀਗਾ ਕਿ ਇੱਕ ਬਹੁਤ ਉੱਘੇ ਪੱਤਰਕਾਰ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ ਬੈਠ ਕੇ ਇੰਟਰਵਿਊ ਕਰ ਰਹੇ ਸੀ, ਲੇਕਿਨ ਉਹ ਦੇਖਣ ਤੋਂ ਤੇ ਉਹ ਸੁਣਨ ਤੋਂ ਇਹ ਨਹੀਂ ਪ੍ਰਤੀਤ ਹੋ ਰਿਹਾ ਸੀ ਕਿ ਕੋਈ ਪੱਤਰਕਾਰ ਕਿਸੇ ਆਗੂ ਦੀ ਇੰਟਰਵਿਊ ਕਰ ਰਿਹਾ ਹੈ। ਇਹ ਲੱਗ ਰਿਹਾ ਸੀ ਕਿ ਦੋਨੇ ਜਾਣੇ ਇਕੱਠੇ ਬੈਠ ਕੇ ਸਰਕਾਰ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਜਾਂ ਸਰਕਾਰ ਦੇ ਉੱਤੇ ਸਵਾਲ ਖੜ੍ਹੇ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਕੀ ਇਹ ਪੱਤਰਕਾਰਤਾ ਹੈ? ਉਸ ਇੰਟਰਵਿਊ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਇਹ ਕਹਿ ਰਿਹਾ ਹੈ ਕਿ ਤੂੰ ਭਗਵੰਤ ਮਾਨ ਪੰਜਾਬੀਆਂ ਦਾ ਠੇਕਾ ਲਿਆ ਹੈ, ਉਹ ਇੱਕ ਚੁਣਿਆ ਹੋਇਆ ਮੁੱਖ ਮੰਤਰੀ ਹੈ, ਪੂਰੇ ਪੰਜਾਬ ਦਾ ਇੱਕੋ ਇੱਕ ਮੁੱਖ ਮੰਤਰੀ ਹੈ, ਉਸ ਨੂੰ ਆਪਾਂ ਕਹਿ ਰਹੇ ਹਾਂ ਕਿ ਤੂੰ ਠੇਕਾ ਲਿਆ ਹੈ। ਤੁਸੀਂ ਸੌ ਜਥੇਬੰਦੀਆਂ ਦੇ ਵਿੱਚੋਂ ਇੱਕ ਜਥੇਬੰਦੀ ਦੇ ਆਗੂ ਹੋ, ਤੁਸੀਂ ਇਹ ਦਾਅਵਾ ਕਰਦੇ ਹੋ ਕਿ ਸਾਰੇ ਭਾਰਤ ਦੇ ਕਿਸਾਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਤੁਸੀਂ ਠੇਕਾ ਲੈ ਸਕਦੇ ਹੋ, ਸੌ ਜਥੇਬੰਦੀਆਂ ਚੋਂ ਇੱਕ ਜਥੇਬੰਦੀ ਦੇ ਆਗੂ ਹੋ ਕੇ ਸਾਰੇ ਦੇਸ਼ ਦੇ ਕਿਸਾਨਾਂ ਦਾ ਠੇਕਾ ਲੈ ਸਕਦੇ ਹੋ, ਕੋਈ ਸਵਾਲ ਨਹੀਂ ਪੁੱਛਣਾ ਚਾਹੀਦਾ ਤੁਹਾਨੂੰ।
ਜਦੋਂ ਕਿ ਸਾਰੀ ਦੁਨੀਆ ਨੂੰ ਪਤਾ ਹੈ ਕਿ ਅੰਦੋਲਨ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਹੋ ਰਿਹਾ ਹੈ। ਪੰਜਾਬ ਦੇ ਵਿੱਚ ਵੀ ਜਥੇਬੰਦੀਆਂ ਇਕੱਠੀਆਂ ਨਹੀਂ ਨੇ, ਅਲੱਗ-ਅਲੱਗ ਧਿਰਾਂ ਨੇ। ਤੁਸੀਂ ਠੇਕਾ ਲਿਆ ਹੈ ਸਾਰੇ ਕਿਸਾਨਾਂ ਦਾ, ਤੁਹਾਡੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤਾਂ ਉਹ ਸਾਰੇ ਕਿਸਾਨਾਂ ਦੇ ਖਿਲਾਫ ਕਾਰਵਾਈ ਹੁੰਦੀ ਹੈ। ਤੇ ਉਹ ਮੁੱਖ ਮੰਤਰੀ, ਉਹਨੇ ਠੇਕਾ ਨਹੀਂ ਲਿਆ, ਉਹ ਕਿਸੇ ਨੂੰ ਪੰਜਾਬੀ ਨੂੰ ਰਿਪਰੈਜ਼ੈਂਟ ਨਹੀਂ ਕਰਦਾ। ਇਹ ਕਿਹੋ ਜਿਹਾ ਤਰਕ ਹੈ? ਤੇ ਜਿਹੜਾ ਪੱਤਰਕਾਰ ਉੱਥੇ ਬੈਠ ਕੇ ਮੁਸਕਰਾ ਰਿਹਾ ਹੈ ਇਹ ਗੱਲਾਂ ਸੁਣ ਕੇ ਤੇ ਸਾਥ ਨਿਭਾ ਰਿਹਾ ਹੈ, ਕੀ ਉਸ ਨੂੰ ਇਹ ਸਵਾਲ ਨਹੀਂ ਪੁੱਛਣੇ ਚਾਹੀਦੇ ਕਿ ਬਈ ਇਹ ਤੁਸੀਂ ਕਿਹੋ ਜਿਹਾ ਬਿਆਨ ਦੇ ਰਹੇ ਹੋ? ਕੀ ਤੁਸੀਂ, ਚਲੋ ਤੁਹਾਡੀ ਆਦਤ ਹੈ, ਤੁਸੀਂ ਚੁਣਿਆ ਹੋਇਆ ਮੁੱਖ ਮੰਤਰੀਆਂ ਨੂੰ ਤੂੰ ਤੜਾਕ ਕਹਿ ਕੇ ਗੱਲ ਕਰ ਸਕਦੇ ਹੋ ਜੀ, ਤੁਹਾਡਾ ਹੱਕ ਬਣਦਾ ਹੈ। ਲੇਕਿਨ ਜੇ ਤੁਹਾਨੂੰ ਗੱਲਬਾਤ ਦਾ ਸਰਕਾਰ ਸੱਦਾ ਦਿੰਦੀ ਹੈ, ਵੀਹ ਜਣਿਆਂ ਦੇ ਵਿੱਚੋਂ ਅਠਾਰਾਂ ਜਣਿਆਂ ਦੇ ਨਾਮ ਲਿਖੇ ਜਾਂਦੇ ਨੇ, ਤੁਹਾਡਾ ਚਿੱਠੀ 'ਚ ਨਾਮ ਵੀ ਨਹੀਂ ਲਿਖਿਆ ਜਾਂਦਾ, ਤਾਂ ਤੁਸੀਂ ਉਸ ਨੂੰ ਆਪਣੀ ਹਤਕ ਮੰਨਦੇ ਹੋ, ਤੁਸੀਂ ਕਹਿੰਦੇ ਹੋ ਸਾਡੀ ਬੇਇੱਜ਼ਤੀ ਹੋ ਗਈ। ਸਾਨੂੰ ਸੱਦਾ ਜ਼ਬਾਨੀ ਕਿਉਂ ਦਿੱਤਾ ਗਿਆ, ਚਿੱਠੀ ਲਿਖ ਕੇ ਕਿਉਂ ਨਹੀਂ ਦਿੱਤਾ ਗਿਆ, ਸਾਡੀ ਬੇਇੱਜ਼ਤੀ ਹੋ ਗਈ। ਤੁਹਾਡੀ ਤਾਂ ਪੈਰ ਪੈਰ ਤੇ ਗੱਲ ਗੱਲ ਤੇ ਬੇਇੱਜ਼ਤੀ ਹੋ ਸਕਦੀ ਹੈ, ਲੇਕਿਨ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਤੁਸੀਂ ਤੂੰ ਤੜਾਕ ਕਰਕੇ ਸੰਬੋਧਨ ਕਰੋ, ਉਹਦੀ ਬੇਇੱਜ਼ਤੀ ਨਹੀਂ ਹੁੰਦੀ ਹੈ। ਇਹ ਕਿਹੋ ਜਿਹਾ ਵਰਤਾਰਾ ਹੈ? ਇਹ ਕਿਹੋ ਜਿਹਾ ਲੌਜਿਕ ਹੈ? ਤੁਸੀਂ ਆਪਣੇ ਆਪ ਨੂੰ ਤਾਂ ਇਹ ਕਹਿੰਦੇ ਹੋ ਕਿ ਅਸੀਂ ਜੋ ਵੀ ਕਰ ਰਹੇ ਹਾਂ ਅਸੀਂ ਪੂਰੇ ਭਾਰਤ ਦੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਲੇਕਿਨ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਨਹੀਂ ਕਰ ਰਹੀ। ਉਹ ਇਕੱਲਾ ਸਿਰਫ ਇੱਕ ਮੁੱਖ ਮੰਤਰੀ ਹੈ, ਉਹਦਾ ਪੰਜਾਬ ਦੇ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸਰੋਕਾਰ ਨਹੀਂ। ਜੇ ਬਾਕੀ ਜਿਹੜੀਆਂ ਧਿਰਾਂ ਨੇ, ਚਾਹੇ ਉਹ ਆਮ ਲੋਕ ਨੇ, ਚਾਹੇ ਉਹ ਵਪਾਰੀ ਨੇ, ਚਾਹੇ ਉਹ ਆਮ ਦੁਕਾਨਦਾਰ ਨੇ, ਤੁਹਾਡੇ ਨਿੱਤ ਦੇ ਧਰਨਿਆਂ ਤੋਂ ਦੁਖੀ ਨੇ, ਤਾਂ ਤੁਸੀਂ ਉਹਨਾਂ ਨੂੰ ਕਿਸਾਨ ਵਿਰੋਧੀ ਗਰਦਾਨ ਦਿੰਦੇ ਹੋ। ਜਿਹਦਾ ਜੀ ਕਰਦਾ ਉਹ ਚਾਹੇ ਉਹ ਕੋਈ ਚੌਂਕ ਹੋਵੇ, ਚਾਹੇ ਉਹ ਕੋਈ ਦਫ਼ਤਰ ਹੋਵੇ, ਚਾਹੇ ਉਹ ਕਿਸੇ ਦੀ ਦੁਕਾਨ ਹੋਵੇ, ਉਹਦੇ ਮੂਹਰੇ ਧਰਨਾ ਲਾ ਕੇ ਬੈਠ ਜਾਂਦਾ ਹੈ। ਇਹ ਤੁਹਾਡਾ ਜਮਹੂਰੀ ਹੱਕ ਹੈ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਲੇਕਿਨ ਉਹ ਦੂਸਰੇ ਬੰਦੇ ਦਾ ਰਾਈਟ ਕਿੱਥੇ ਗਿਆ? ਕੀ ਉਹਨੂੰ ਕੋਈ ਆਜ਼ਾਦੀ ਨਹੀਂ ਹੈ? ਕਿ ਜਿਨ੍ਹਾਂ ਨੂੰ ਤੁਸੀਂ ਕੰਮ ਤੇ ਜਾਣ ਤੋਂ ਰੋਕਦੇ ਹੋ, ਜਿਹੜੇ ਬੱਚਿਆਂ ਦੇ ਬੋਰਡ ਦੇ ਪੇਪਰ ਨੇ ਉਹ ਬੋਰਡ ਦੇ ਪੇਪਰਾਂ 'ਚ ਜਾਣ ਤੋਂ ਦੇਰੀ ਹੋ ਰਹੀ ਹੈ, ਲੇਟ ਹੋ ਰਹੇ ਨੇ, ਕੋਈ ਵਿਆਹ ਤੇ ਨਹੀਂ ਜਾ ਸਕ ਰਿਹਾ, ਕੋਈ ਮਰੀਜ਼ ਹੈ ਜਿਹੜਾ ਉਹ ਖੱਜਲ ਖੁਆਰ ਹੋ ਰਿਹਾ ਹੈ, ਉਹਨਾਂ ਦੇ ਹੱਕ ਕਿੱਥੇ ਗਏ? ਹੁਣ ਇੱਕ ਨਵਾਂ ਪੈਂਤੜਾ ਸ਼ੁਰੂ ਹੋ ਗਿਆ ਹੈ ਕਿ ਨਹੀਂ ਜੀ, ਅਸੀਂ ਤਾਂ ਰਾਹ ਰੋਕਿਆ ਹੀ ਨਹੀਂ, ਰਾਹ ਤਾਂ ਜੀ ਸਰਕਾਰ ਨੇ ਰੋਕਿਆ। ਉਹ ਜੇ ਤੁਸੀਂ ਇਹ ਸਾਰਾ ਕੁਝ ਕਰ ਰਹੇ ਹੋ ਕਿ ਹਰ ਦੂਜੇ ਦਿਨ ਕਿਤੇ ਨਾ ਕਿਤੇ ਧਰਨਾ ਦੇਣ ਜਾ ਰਹੇ ਹੋ, ਤੁਸੀਂ ਸੌ ਬੰਦਾ, ਹਜ਼ਾਰ ਬੰਦਾ ਇਕੱਠਾ ਹੋ ਕੇ ਕਿਸੇ ਪਾਸੇ ਨੂੰ ਕੂਚ ਕਰ ਰਹੇ ਹੋ, ਤੇ ਸਰਕਾਰ ਨੂੰ ਤੁਹਾਨੂੰ ਰੋਕਣਾ ਨਹੀਂ ਚਾਹੀਦਾ? ਜਿਹੜਾ ਮਰਜ਼ੀ ਜਿੱਧਰ ਨੂੰ ਮਰਜ਼ੀ ਜਾ ਕੇ ਬੈਠ ਜੇ, ਕਿਸੇ ਦਾ ਵੀ ਰਾਹ ਰੋਕ ਲਵੇ, ਕੀ ਇਹ ਜਮਹੂਰੀਅਤ ਹੈ? ਕੀ ਇਹ ਅਨਾਰਕੀ ਨਹੀਂ ਹੈ?
ਜੇ ਕਿਸੇ ਨੇ ਇਸ ਦੀ ਕੋਈ ਮਿਸਾਲ ਦੇਖਣੀ ਹੈ ਤਾਂ ਉਹ ਜ਼ਮੀਨ ਪ੍ਰਾਪਤੀ ਦੀ ਕੋਈ ਸੰਘਰਸ਼ ਕਮੇਟੀ ਜਿਹੜੀ ਬਣੀ ਸੀ, ਉਹ ਸ਼ੁਰੂਆਤ ਇੱਥੋਂ ਹੋਈ ਸੀ ਕਿ ਸਾਨੂੰ ਜਿਹੜੀ ਠੇਕੇ ਤੇ ਜ਼ਮੀਨ ਮਿਲਦੀ ਹੈ ਉਹ ਘੱਟ ਠੇਕੇ ਤੇ ਮਿਲਣੀ ਚਾਹੀਦੀ ਹੈ, ਉਹਦੀ ਬੋਲੀ ਜਿਹੜੀ ਹੈ ਉਹ ਜ਼ਿਆਦਾ ਨਹੀਂ ਚੱਕਣੀ ਚਾਹੀਦੀ ਕਿਉਂਕਿ ਅਸੀਂ ਜ਼ਿਆਦਾ ਬੋਲੀ ਦੇ ਨਹੀਂ ਸਕਦੇ, ਸਾਨੂੰ ਘੱਟ ਬੋਲੀ ਤੇ ਜ਼ਮੀਨ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਇੱਕ ਖਾਸ ਵਿਸ਼ੇਸ਼ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ। ਉਹ ਵੱਧਦੀ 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 ਵਾਈ ਕੱਲ੍ਹ ਪਰਸੋਂ ਜਾਂ ਪਿਛਲੇ ਹਫਤੇ ਉਹਨਾਂ ਨੇ ਇੱਕ ਬਹੁਤ ਵੱਡੀ ਜ਼ਮੀਨ ਦੇ ਉੱਤੇ ਜਾ ਕੇ ਕਬਜ਼ਾ ਕਰਕੇ ਇਹ ਕਿਹਾ ਕਿ ਅਸੀਂ ਇੱਥੇ ਪਿੰਡ ਵਸਾਵਾਂਗੇ, ਹੁਣ ਸਾਡਾ ਕਬਜ਼ਾ ਇੱਥੇ ਹੋ ਗਿਆ ਹੈ, ਅਗਲੀ ਫਸਲ ਜਿਹੜੀ ਹੈ ਹੁਣ ਇੱਥੇ ਅਸੀਂ ਬੀਜਾਂਗੇ, ਬੇਗਮਪੁਰਾ ਪਿੰਡ ਇੱਥੇ ਵਸੂਗਾ, ਅਸੀਂ ਇਹਦੇ ਮਾਲਕ ਹੋ ਗਏ। ਕੀ ਇਸ ਤਰੀਕੇ ਨਾਲ ਕਿਸੇ ਵੀ ਧੜੇ ਨੂੰ, ਕਿਸੇ ਵੀ ਲੋਕਾਂ ਦੇ ਸਮੂਹ ਨੂੰ ਜਾਂ ਇਕੱਠ ਨੂੰ ਕਿਤੇ ਵੀ ਕਬਜ਼ਾ ਕਰਕੇ ਉਸ ਤੇ ਆਪਣਾ ਨਗਰ, ਆਪਣਾ ਜਿਹੜਾ ਹੈ ਪਿੰਡ ਵਸਾਉਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ? ਇਹ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ। ਇਹ ਸਵਾਲ ਜਿਹੜੇ ਨੇ ਪੱਤਰਕਾਰਾਂ ਨੂੰ ਚੱਕਣੇ ਚਾਹੀਦੇ ਨੇ, ਪੁੱਛਣੇ ਚਾਹੀਦੇ ਨੇ। ਇਹ ਨਹੀਂ ਕਹਿਣਾ ਚਾਹੀਦਾ ਕਿ ਨਹੀਂ ਜੀ, ਇਹ ਤਾਂ ਸਰਕਾਰ ਤੇ ਅਸੀਂ ਜਾਂ ਨਾਲ ਆ ਜਾਂ ਅਸੀਂ ਉਸ ਦੇ ਖਿਲਾਫ। ਇਸ ਚੀਜ਼ ਤੋਂ ਉੱਪਰ ਉੱਠ ਕੇ ਜਿਹੜੀ ਨਿਰਪੱਖ ਪੱਤਰਕਾਰੀ ਹੈ ਉਹ ਕਰਨੀ ਇਸ ਸਮੇਂ ਦੀ ਲੋੜ ਹੈ। ਅੱਗੇ ਵਧਦੇ ਹਾਂ। ਤੀਸਰਾ ਹੈ ਜਿਹੜਾ ਨਸ਼ੇ ਦੇ ਵਿਰੁੱਧ ਕਾਰਵਾਈ ਹੋ ਰਹੀ ਹੈ। ਨਸ਼ੇ ਦੇ ਵਿਰੁੱਧ ਕਾਰਵਾਈ ਪਹਿਲਾਂ ਇਹੀ ਲੋਕ, ਇਹੀ ਪੱਤਰਕਾਰ, ਇਹੀ ਬੁੱਧੀਜੀਵੀ ਬਾਰ-ਬਾਰ ਕਹਿ ਰਹੇ ਸੀ ਕਿ ਸਰਕਾਰ ਨਸ਼ੇ ਦੇ ਖਿਲਾਫ ਕੋਈ ਵੀ ਜਿਹੜੀ ਹੈ ਵਿਜ਼ੀਬਲ ਕਾਰਵਾਈ ਨਹੀਂ ਕਰ ਰਹੀ, ਛੋਟੇ ਮੋਟਿਆਂ ਨੂੰ ਫੜਿਆ ਜਾ ਰਿਹਾ, ਜੇਲ੍ਹ 'ਚ ਬੰਦ ਕਰ ਦਿੰਦੇ ਨੇ, ਉਹ ਜ਼ਮਾਨਤ ਤੇ ਰਿਹਾ ਹੋ ਜਾਂਦੇ ਨੇ, ਇਹਦੇ ਨਾਲ ਲੜਾਈ ਨਹੀਂ ਜਿੱਤੀ ਜਾ ਸਕਦੀ, ਸਰਕਾਰ ਨਾਲ ਮਿਲੀ ਹੋਈ। ਚਲੋ ਸਰਕਾਰ ਨੇ ਕੋਈ ਨਾ ਕੋਈ ਰਸਤਾ ਲੱਭਿਆ, ਚਾਹੇ ਉਹ ਕਿਸੇ ਹੋਰ ਸਟੇਟ ਤੋਂ ਕਾਪੀ ਕੀਤਾ ਹੋਇਆ ਰਸਤਾ ਸੀ, ਬੁਲਡੋਜ਼ਰਾਂ ਨਾਲ ਜਿਨ੍ਹਾਂ ਤੇ ਅੱਠ ਅੱਠ ਦਸ ਦਸ ਐਫ ਆਈ ਆਰਾਂ ਦਰਜ ਸੀ, ਮੁਕੱਦਮੇ ਦਰਜ ਸੀ, ਜਿਨ੍ਹਾਂ ਦਾ ਇੱਕ ਪੁਰਾਣਾ ਇਤਿਹਾਸ ਸੀ ਕਿ ਉਹ ਸਾਲਾਂ ਬੱਧੀ ਤੋਂ ਨਸ਼ਾ ਵੇਚ ਰਹੇ ਨੇ, ਸਾਰੇ ਇਲਾਕੇ ਨੂੰ ਪਤਾ ਹੈ ਕਿ ਇੱਥੋਂ ਨਸ਼ਾ ਜਿਹੜਾ ਹੈ ਵਿਕਦਾ ਹੈ। ਇੱਥੋਂ ਤੱਕ ਕਿ ਉਹ ਲੋਕ ਕੈਮਰਿਆਂ ਤੇ ਆ ਕੇ ਸ਼ਰੇਆਮ ਧਮਕੀਆਂ ਦੇ ਰਹੇ ਸੀ ਕਿ ਅਸੀਂ ਤਾਂ ਵੇਚਾਂਗੇ, ਤੁਹਾਤੋਂ ਜੋ ਹੁੰਦਾ ਕਰ ਲਓ। ਜੇ ਉਹਨਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ ਹੈ, ਉਸ ਨੂੰ ਵੀ ਤਾਨਾਸ਼ਾਹੀ ਦਾ ਇਲਜ਼ਾਮ ਜਿਹੜਾ ਹੈ ਲਗਾ ਦਿੱਤਾ ਜਾਂਦਾ। ਮੈਂ ਇਸ ਗੱਲ ਦਾ ਪੈਰੋਕਾਰ ਨਹੀਂ ਆ ਕਿ ਆਪਾਂ ਕਿਸੇ ਦਾ ਵੀ ਘਰ ਤੋੜ ਦਈਏ ਜੇ ਮੈਂ ਕਿਸੇ ਇੱਕ ਮੈਂਬਰ ਨੇ ਗਲਤੀ ਕੀਤੀ ਹੋਵੇ, ਲੇਕਿਨ ਜਾਂ ਤਾਂ ਆਪਾਂ ਸਰਕਾਰ ਤੇ ਇਲਜ਼ਾਮ ਲਾਉਂਦੇ ਆ ਕਿ ਇਹ ਕੁਝ ਕਰਦੇ ਨਹੀਂ, ਤੇ ਜੇ ਉਹ ਕੁਝ ਕਰਦੇ ਨੇ ਤਾਂ ਫਟਾਫਟ ਅਸੀਂ ਉਹਦੇ ਉਲਟ ਖੜੇ ਹੋ ਜਾਂਦੇ ਹਾਂ। ਕੀ ਇਸ ਚੀਜ਼ ਦੀ ਪੜਤਾਲ ਨਹੀਂ ਹੋਣੀ ਚਾਹੀਦੀ ਕਿ ਜਿਨ੍ਹਾਂ ਦਾ ਘਰ ਜਾਂ ਜਿਨ੍ਹਾਂ ਤੇ ਵੀ ਕੋਈ ਕਾਰਵਾਈ ਹੋ ਰਹੀ ਹੈ, ਕੀ ਉਹ ਵਾਕਿਆ ਹੀ ਬਹੁਤ ਲੰਬੇ ਸਮੇਂ ਤੋਂ ਨਸ਼ੇ ਦੇ ਵਪਾਰ ਵਿੱਚ ਹਨ ਜਾਂ ਨਹੀਂ? ਸਵਾਲ ਇਸ ਚੀਜ਼ ਦੇ ਉੱਤੇ ਖੜਾ ਹੋਣਾ ਚਾਹੀਦਾ ਹੈ ਕਿ ਇਸ ਕਾਰਵਾਈ ਦੇ ਆੜ ਦੇ ਵਿੱਚ ਕੀ ਕੋਈ ਨਿਰਦੋਸ਼ ਵਿਅਕਤੀ ਤਾਂ ਨਹੀਂ ਰਗੜਿਆ ਜਾ ਰਿਹਾ।
ਲੇਕਿਨ ਅਸੀਂ ਜਿਹੜੇ ਸਵਾਲ ਨੇ ਇਹਨਾਂ ਚੀਜ਼ਾਂ ਤੇ ਚੱਕਣ ਦੀ ਬਜਾਏ ਇਹ ਕਹਿ ਰਹੇ ਹਾਂ ਜੀ ਕਿ ਇਹ ਝੂਠ ਬੋਲ ਰਹੇ ਨੇ, ਇਹ ਇਸ ਤਰ੍ਹਾਂ ਦੀ ਕਾਰਵਾਈ ਕਰ ਨਹੀਂ ਸਕਦੇ ਸੀ ਲੇਕਿਨ ਕਰ ਰਹੇ ਨੇ, ਇਹ ਝੂਠ ਬੋਲ ਰਹੇ ਨੇ। ਸਾਰਿਆਂ ਨੂੰ ਪਤਾ ਹੈ ਕਿ ਇਹ ਕਾਰਵਾਈ ਕਾਨੂੰਨੀ ਤੌਰ ਤੇ ਨਹੀਂ ਹੋ ਸਕਦੀ, ਲੇਕਿਨ ਕੀ ਸਰਕਾਰ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੈ? ਕੀ ਸਰਕਾਰ ਨੂੰ ਸੁਪਰੀਮ ਕੋਰਟ ਦੀਆਂ ਹਦਾਇਤਾਂ ਬਾਰੇ ਜਾਣਕਾਰੀ ਨਹੀਂ ਹੈ? ਕੀ ਸਰਕਾਰ ਨੂੰ ਦੇਸ਼ ਦਾ ਜਾਂ ਸੂਬੇ ਦਾ ਕਾਨੂੰਨ ਕੀ ਹੈ, ਕੀ ਕਹਿੰਦਾ ਹੈ, ਉਹ ਪਤਾ ਨਹੀਂ ਹੈ? ਜੇ ਤੁਸੀਂ ਧਿਆਨ ਨਾਲ ਉਹਨਾਂ ਦੇ ਬਿਆਨ ਸੁਣੋ ਤਾਂ ਇੱਕ ਲਾਈਨ ਵਿੱਚ ਜ਼ਰੂਰ ਇਹ ਹੁੰਦੀ ਹੈ ਕਿ ਇਹ ਘਰ ਜਾਂ ਇਹ ਪ੍ਰਾਪਰਟੀ ਗੈਰ ਕਾਨੂੰਨੀ ਤਰੀਕੇ ਨਾਲ ਸਰਕਾਰੀ ਜ਼ਮੀਨ ਤੇ ਉਸਾਰੀ ਗਈ ਸੀ। ਫੇਰ ਜਿਹੜਾ ਹੈ ਉਹ ਨਸ਼ੇ ਦੀ ਗੱਲ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਕਾਰਵਾਈ ਭਾਵੇਂ ਇਹ ਕਿਹਾ ਜਾ ਰਿਹਾ ਹੈ, ਦਿਖਾਇਆ ਜਾ ਰਿਹਾ ਹੈ ਕਿ ਨਸ਼ੇ ਦੇ ਖਿਲਾਫ ਹੋ ਰਹੀ ਹੈ, ਤੇ ਹੋ ਵੀ ਉਹਨਾਂ ਤੇ ਹੀ ਰਹੀ ਹੈ ਜਿਹੜੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਇਨਵੋਲਵ ਨੇ, ਲਿਪਤ ਨੇ। ਲੇਕਿਨ ਜਿਹੜਾ ਕਾਨੂੰਨੀ ਦਾਅ ਹੈ ਜਾਂ ਕਾਨੂੰਨ ਜਿਹੜਾ ਵਰਤਿਆ ਜਾ ਰਿਹਾ ਹੈ, ਉਹ ਤਾਂ ਇਲੀਗਲ ਕੰਸਟਰਕਸ਼ਨ ਦਾ ਹੀ ਵਰਤਿਆ ਜਾ ਰਿਹਾ ਹੈ ਜਾਂ ਗੈਰ ਕਾਨੂੰਨੀ ਢੰਗ ਨਾਲ ਕਬਜ਼ੇ ਦਾ ਹੀ ਵਰਤਿਆ ਜਾ ਰਿਹਾ ਹੈ। ਕਾਗਜ਼ਾਂ ਦੇ ਵਿੱਚ, ਕਾਨੂੰਨ ਦੇ ਵਿੱਚ ਨਹੀਂ ਇਹ ਲਿਖਿਆ ਹੋਇਆ ਕਿ ਹਾਂਜੀ ਇਹ ਨਸ਼ਾ ਵੇਚਦਾ ਸੀ ਇਸ ਲਈ ਇਹਦਾ ਘਰ ਢਾਇਆ ਜਾ ਰਿਹਾ। ਉਹ ਲੋਕਾਂ ਨੂੰ ਇੱਕ ਮੈਸੇਜ ਦੇਣ ਦੇ ਵਾਸਤੇ ਇਸ ਨੂੰ ਵਧਾ ਚੜ੍ਹਾ ਕੇ ਦਿਖਾਇਆ ਜਾ ਰਿਹਾ ਹੈ ਕਿ ਅਸੀਂ ਜੇ ਕਿਸੇ ਨੇ ਨਜਾਇਜ਼ ਤਰੀਕੇ ਨਾਲ ਨਸ਼ਾ ਵੇਚ ਕੇ ਪੈਸੇ ਇਕੱਠੇ ਕਰਕੇ ਕੋਈ ਜਾਇਦਾਦ ਬਣਾਈ ਹੈ ਤਾਂ ਉਸ ਦੇ ਖਿਲਾਫ ਅਜਿਹਾ ਐਕਸ਼ਨ ਲੈ ਰਹੇ ਹਾਂ ਜਿੱਥੇ ਉਸ ਦਾ ਫੌਰੀ ਤੌਰ ਤੇ ਨੁਕਸਾਨ ਹੋ ਰਿਹਾ ਹੈ। ਹੁਣ ਕਿਹਾ ਜਾ ਰਿਹਾ ਹੈ ਕਿ ਤੁਸੀਂ ਜ਼ਬਤ ਕਰੋ ਜੀ, ਜਾਇਦਾਦਾਂ ਜ਼ਬਤ ਪਿਛਲੇ ਦੋ ਸਾਲ ਤੋਂ ਹੋ ਰਹੀਆਂ ਨੇ, ਕਰੋੜਾਂ ਦੀਆਂ ਜਾਇਦਾਦਾਂ ਜ਼ਬਤ ਹੋ ਚੁੱਕੀਆਂ ਨੇ, ਲੇਕਿਨ ਉਹਦੇ ਨਾਲ ਵੀ ਇਸ ਕਾਰੋਬਾਰ ਦੇ ਉੱਤੇ ਕੋਈ ਠੱਲ ਨਹੀਂ ਪਈ ਹੈ, ਕੋਈ ਫਰਕ ਨਹੀਂ ਪਿਆ। ਜੇ ਸਰਕਾਰ ਇਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ, ਹੁਣ ਤੱਕ ਮੇਰਾ ਖਿਆਲ ਸੱਠ ਦੇ ਕਰੀਬ ਜਿਹੜੇ ਨੇ ਇਸ ਤਰ੍ਹਾਂ ਦੀਆਂ ਜਾਇਦਾਦਾਂ ਦੇ ਉੱਪਰ ਬੁਲਡੋਜ਼ਰ ਚੱਲ ਗਿਆ ਹੈ, ਕੀ ਇਹਦਾ ਅਸਰ ਦੇਖਣਾ ਚਾਹੀਦਾ ਹੈ ਜਾਂ ਇਸ ਨੂੰ ਵੀ ਤਾਨਾਸ਼ਾਹੀ ਦਾ ਲੇਬਲ ਲਗਾ ਕੇ ਸਰਕਾਰ ਦੇ ਖਿਲਾਫ ਭੰਡੀ ਪ੍ਰਚਾਰ ਕਰਨ ਲੱਗ ਜਾਣਾ ਚਾਹੀਦਾ? ਇਹ ਵਰਡਿਕਟ ਸ਼ਾਇਦ ਲੋਕਾਂ ਨੇ ਦੇਣਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਪੱਤਰਕਾਰ ਹੋਣ ਦੇ ਨਾਤੇ ਤੁਸੀਂ ਜੇ ਇਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਤਾਂ ਉਹਦੇ ਖਿਲਾਫ ਗੱਲ ਨਹੀਂ ਕਰਨੀ ਚਾਹੀਦੀ, ਲੇਕਿਨ ਜੇ ਕਾਰਵਾਈ ਨਹੀਂ ਹੁੰਦੀ ਤਾਂ ਆਪਾਂ ਸਰਕਾਰ ਦੇ ਖਿਲਾਫ ਆਵਾਜ਼ ਚੱਕਦੇ ਹਾਂ ਕਿ ਸਰਕਾਰ ਸੁੱਤੀ ਪਈ ਹੈ, ਕੰਮ ਨਹੀਂ ਕਰਦੀ। ਜੇ ਸਰਕਾਰ ਕੰਮ ਕਰਦੀ ਹੈ ਤਾਂ ਅਸੀਂ ਉਸ ਨੂੰ ਨਾਲ ਦੀ ਨਾਲ ਆਲੋਚਨਾ ਸ਼ੁਰੂ ਕਰ ਦਿੰਦੇ ਹਾਂ ਕਿ ਇਹ ਕੰਮ ਸਹੀ ਨਹੀਂ ਹੈ ਜੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਕੀ ਸਾਰਾ ਕੁਝ ਸਾਨੂੰ ਹੀ ਪਤਾ ਹੈ? ਕੀ ਸਾਰਾ ਕੁਝ ਸਾਡੇ ਮੁਤਾਬਿਕ ਹੀ ਹੋਣਾ ਚਾਹੀਦਾ ਹੈ? ਕੀ ਅਸੀਂ ਜੋ ਸਰਕਾਰ ਦੇ ਐਕਸ਼ਨ ਨੇ ਜਾਂ ਜੋ ਸਰਕਾਰ ਕਾਰਵਾਈ ਕਰ ਰਹੀਆਂ ਨੇ ਉਸ ਦੇ ਕੀ ਨਤੀਜੇ ਨਿਕਲ ਰਹੇ ਨੇ, ਉਹਨਾਂ ਦੀ ਉਡੀਕ ਕਰੇ ਬਗੈਰ ਹੀ ਸਾਨੂੰ ਕੋਈ ਨਾ ਕੋਈ ਜਿਹੜਾ ਪੱਖ ਹੈ ਉਸ ਪਾਲੇ ਦੇ ਵਿੱਚ ਖੜ੍ਹੇ ਹੋ ਜਾਣਾ ਚਾਹੀਦਾ। ਇਸ ਤੋਂ ਅੱਗੇ ਇੱਕ ਹੋਰ ਜੋ ਵਰਤਾਨ ਚੱਲ ਰਿਹਾ ਹੈ, ਉਹ ਹੈ ਕਿ ਜੋ ਹਮਲੇ ਹੋ ਰਹੇ ਨੇ ਉਹ ਕਾਰਵਾਈ ਦੇ ਉੱਤੇ ਨਹੀਂ, ਕੰਮ ਦੇ ਉੱਤੇ ਨਹੀਂ ਹੋ ਰਹੇ, ਉਹ ਵਿਅਕਤੀਗਤ ਹਮਲੇ ਜਿਹੜੇ ਨੇ ਉਹ ਜ਼ਿਆਦਾ ਹੋ ਰਹੇ ਨੇ। ਇਹਨੇ ਐਨਕਾਂ ਕਿਉਂ ਲਾਈਆਂ ਨੇ, ਐਨਕਾਂ ਦੇ ਪਿੱਛੇ ਕੀ ਲੁਕੋ ਰਿਹਾ ਹੈ? ਇਹ ਕੋਈ ਨੇਤਾ ਕਹਿ ਰਿਹਾ ਹੈ ਜੀ ਕਿ ਬਠਿੰਡੇ ਸ਼ਰਾਬ ਪੀ ਕੇ ਡਿੱਗ ਗਿਆ, ਕੋਈ ਨੇਤਾ ਇਹ ਕਹਿ ਰਿਹਾ ਕਿ ਚੌਹਾਲ ਇਹਦੇ ਹੌਲਦਾਰ ਨੇ ਜਾਂ ਇਹਦੇ ਗਨਮੈਨ ਨੇ ਇਹਨੂੰ ਕੁੱਟਤਾ, ਥੱਪੜੋ ਥੱਪੜੀ ਹੋ ਗਏ। ਕੀ ਇਹ ਮਿਆਰ ਹੈ ਰਾਜਨੀਤੀ ਦਾ? ਇਹੀ ਲੋਕ ਨੇ ਜਦੋਂ ਕੈਪਟਨ ਅਮਰਿੰਦਰ ਸਿੰਘ, ਜੋ ਕਿ ਇਸ ਤੋਂ ਵੀ ਸ਼ਾਇਦ ਜ਼ਿਆਦਾ ਸ਼ਰਾਬ ਪੀਣ ਦਾ ਆਦੀ ਸੀ ਜਾਂ ਉਹਦਾ ਕੋਈ ਲਾਈਫ ਸਟਾਈਲ ਇਸ ਤਰ੍ਹਾਂ ਦਾ ਸੀ, ਪਾਕਿਸਤਾਨ ਦੇ I S I ਨਾਲ ਲਿੰਕ ਹੋਣ ਵਾਲੀ ਇੱਕ ਮਹਿਲਾ ਕਿੰਨੇ ਸਾਲਾਂ ਤੱਕ ਪੰਜਾਬ ਦੇ ਵਿੱਚ ਉਹਦੇ ਨਾਲ ਰਹਿੰਦੀ ਰਹੀ, ਜੋ ਕਿ ਸੂਬੇ ਦਾ ਮੁੱਖ ਮੰਤਰੀ ਸੀ। ਜਦੋਂ ਉਸ ਚੀਜ਼ ਦੇ ਉੱਪਰ ਸਵਾਲ ਉੱਠਦੇ ਸੀ ਤਾਂ ਇਹੀ ਨੇਤਾ ਨੇ ਜਿਹੜੇ ਇਹ ਕਹਿੰਦੇ ਸੀ ਕਿ ਉਸ ਦੀ ਨਿੱਜੀ ਜ਼ਿੰਦਗੀ ਹੈ, ਸਾਨੂੰ ਕੋਈ ਟਿੱਕਾ ਟਿੱਪਣੀ ਨਹੀਂ ਕਰਨੀ ਚਾਹੀਦੀ। ਉਹੀ ਲੋਕ ਹੁਣ ਕਿਸੇ ਹੋਰ ਬੰਦੇ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਚਟਕਾਰੇ ਲੈ ਲੈ ਕੇ ਝੂਠ ਬੋਲ ਰਹੇ ਨੇ ਜਾਂ ਇਸ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਹੇ ਨੇ ਜਿਨ੍ਹਾਂ ਦਾ ਨਾ ਤਾਂ ਕੋਈ ਪ੍ਰਤੱਖ ਹੈ, ਨਾ ਕੋਈ ਪ੍ਰਮਾਣ ਹੈ, ਨਾ ਕੋਈ ਸਬੂਤ ਹੈ, ਸਿਰਫ ਤੇ ਸਿਰਫ ਚਟਕਾਰੇ ਲੈਣ ਦੇ ਲਈ ਇਹ ਸਭ ਕੁਝ ਕਿਹਾ ਜਾ ਰਿਹਾ ਹੈ। ਇੱਕ ਪਾਸੇ ਇੱਕ ਬੰਦੇ ਨੇ ਆਪਣੀ ਵਿਅਕਤੀਗਤ ਜ਼ਿੰਦਗੀ ਦੇ ਵਿੱਚ ਪਹਿਲੀ ਘਰਵਾਲੀ ਨਾਲ ਕਾਨੂੰਨੀ ਤਰੀਕੇ ਨਾਲ ਤਲਾਕ ਹੋਣ ਤੋਂ ਬਾਅਦ, ਸੈਪਰੇਸ਼ਨ ਹੋਣ ਤੋਂ ਬਾਅਦ, ਅੱਡੋ ਅੱਡ ਆਪਣੀਆਂ ਜ਼ਿੰਦਗੀਆਂ ਜਿਉਣ ਤੋਂ ਬਾਅਦ ਦੂਜਾ ਵਿਆਹ ਕਰਾਇਆ, ਜੋ ਕਿ ਕਾਨੂੰਨ ਮੁਤਾਬਿਕ ਸਾਰਾ ਕੁਝ ਜਾਇਜ਼ ਸੀ, ਠੀਕ ਸੀ। ਉਸ ਦੇ ਉੱਤੇ ਅਸੀਂ ਸਵੇਰੇ ਸ਼ਾਮ ਤੰਜ ਕੱਸਦੇ ਹਾਂ, ਮਜ਼ਾਕ ਉਡਾਉਂਦੇ ਹਾਂ, ਉਦੋਂ ਉਹਦੀ ਨਿੱਜੀ ਜ਼ਿੰਦਗੀ ਦੇ ਉੱਪਰ ਕੋਈ ਹਮਲਾ ਨਹੀਂ ਹੁੰਦਾ। ਉੱਥੇ ਹੀ ਦੂਜੇ ਪਾਸੇ ਸੂਬੇ ਦਾ ਇੱਕ ਮੁੱਖ ਮੰਤਰੀ ਵਿਆਹਿਆ ਹੋਣ ਦੇ ਬਾਵਜੂਦ, ਬੱਚਿਆਂ ਦੇ ਵੀ ਵਿਆਹ ਹੋਣ ਦੇ ਬਾਵਜੂਦ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਵਾਲਾ ਹੋਣ ਦੇ ਬਾਵਜੂਦ ਕਿਸੇ ਹੋਰ ਪਰਾਈ ਔਰਤ ਤੇ ਉਹਦੇ ਪਰਿਵਾਰ ਦੇ ਨਾਲ ਰਹਿ ਰਿਹਾ ਹੈ, ਇੱਕ ਘਰ ਦੇ ਵਿੱਚ ਰਹਿ ਰਿਹਾ ਹੈ, ਕਈ ਸਾਲ ਤੱਕ ਰਹਿ ਰਿਹਾ ਹੈ, ਉਸ ਨੂੰ ਅਸੀਂ ਨਿੱਜੀ ਜ਼ਿੰਦਗੀ ਕਹਿ ਕੇ ਪਰਾਂ ਹੋ ਜਾਂਦੇ ਹਾਂ। ਫਿਰ ਇਹ ਕਿਹੜੇ ਮਾਪਦੰਡ ਨੇ ਜਿਨ੍ਹਾਂ ਦੇ ਉੱਪਰ ਅਸੀਂ ਪੱਤਰਕਾਰਤਾ ਕਰ ਰਹੇ ਹਾਂ? ਕੀ ਇਹ ਸਵਾਲ ਸਾਨੂੰ ਨਹੀਂ ਪੁੱਛੇ ਜਾਣੇ ਚਾਹੀਦੇ? ਕੀ ਸਾਡਾ ਕੰਮ ਪੱਤਰਕਾਰੀ ਦੇ ਨਾਂ ਦੇ ਉੱਪਰ ਸਿਰਫ ਤੇ ਸਿਰਫ ਅਲੋਚਨਾ ਕਰਨਾ ਹੈ? ਕੀ ਇਸ ਤੋਂ ਅੱਗੇ ਸਾਡੀ ਕੋਈ ਸੋਚ ਨਹੀਂ ਹੋਣੀ ਚਾਹੀਦੀ? ਕੀ ਜੇ ਸਰਕਾਰ ਕੁਝ ਅਜਿਹਾ ਕੰਮ ਕਰ ਰਹੀ ਹੈ ਜੋ ਸੂਬੇ ਨੂੰ ਕੋਈ ਫਾਇਦਾ ਪਹੁੰਚਾ ਰਿਹਾ ਹੈ ਤਾਂ ਸਾਨੂੰ ਉਸ